ਜੇ ਪਟਾਲਾ ਦੇ ਗੰਨਾ ਕਾਸ਼ਤ ਕਰਨ ਲਈ ਬੜਾ ਵੱਡਾ ਦਿਨ ਹੈ ਜਿਹੜੀ ਸਹਿਕਾਰੀ ਖੰਡ ਮਿਲ ਹੈ ਉਹਦੇ ਵਿੱਚ 14 ਮੈਗਾਵਾਟ ਦਾ ਬਿਜਲੀ ਦਾ ਕੋ-ਜਨਰੇਸ਼ਨ ਪਲਾਂਟ ਦਾ ਟੂ ਘਟਨ ਹੋਇਆ ਹੈ ਜੁਆਜ ਦੁਨੀਆ ਦੇ ਵਿੱਚ ਸਭ ਤੋਂ ਲੇਟੈਸਟ ਅਵੇਲੇਬਲ ਚੀਜ਼ ਹੈ ਉਹ ਪਟਾਲੇ ਲਈ ਗਈ 35 ਲੱਖ ਕੁੰਟਲ ਗੰਨਾ ਪੀੜਨ ਦਾ ਟਿੱਕਰ ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ ਚ ਮਿਲ ਰਿਹਾ ਹੈ ਰਿਫਾਈਨਡ ਸ਼ੂਗਰ ਜਿਹੜੀ ਹੈ ਉਹ ਤਿਆਰ ਹੋਣ ਦਾ ਨਵਾਂ ਪ੍ਰੋਜੈਕਟ ਲੱਗਿਆ ਹੈ ਵਿਦੇਸ਼ਾਂ ਨੂੰ ਵੀ ਜਾਊ ਸੋ ਤੁਹਾਨੂੰ ਬਹੁਤ ਵਧਾਈਆਂ ਦਿਨਾਂ ਇਸ ਗੱਲ ਦੀਆਂ ਕਿ ਗੰਨੇ ਦੀ ਪੜਾਈ ਦਾ ਜਿਹੜਾ ਸੀਜ਼ਨ ਵੀ ਸ਼ੁਰੂ ਹੋ ਗਿਆ ਨਾਲ ਮਿਲ ਬੱਤੀ ਹੋਗੀ ਮੈਂ ਚਾਹਨਾ ਕਿ ਜਿਹੜਾ ਗੰਨਾ ਕਾਸ਼ਤਕਾਰ ਹੈ ਉਹਦੇ ਪੈਸੇ ਉਹਨੂੰ ਟਾਈਮ ਤੇ ਮਿਲਣੇ ਚਾਹੀਦੇ ਆ ਕਿਸੇ ਵੀ ਕੰਮ ਚ ਮਜ਼ਦੂਰ ਨੂੰ ਪਸੀਨਾ ਸੁੱਕਣ ਤੋਂ ਪਹਿਲਾਂ ਉਹਦੀ ਮਜ਼ਦੂਰੀ ਮਿਲਣੀ ਚਾਹੀਦੀ ਆ ਮੈਂ ਇਸ ਗੱਲ ਦਾ ਹੱਕਦਾਰ ਆ ਮੈਂ ਇਸ ਗੱਲ ਦਾ ਸਮਰਥਕ